ਪਰਿਵਾਰ ਗਿਆ ਸੀ ਮਾਤਾ ਦੇ ਸੰਸਕਾਰ ਤੇ, ਪਿੱਛੋਂ ਚੋਰਾਂ ਵੱਲੋਂ ਬਣਾਇਆ ਗਿਆ ਘਰ ਨੂੰ ਨਿਸ਼ਾਨਾ, ਲੱਖਾਂ ਰੁਪਏ ਦੇ ਗਹਿਣੇ ਕੀਤੇ ਚੋਰੀ। ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਮਾਮਲਾ ਬਠਿੰਡਾ ਦੇ ਊਧਮ ਸਿੰਘ ਨਗਰ ਦਾ। ਬਠਿੰਡਾ ਦੇ ਊਧਮ ਸਿੰਘ ਨਗਰ ਦੇ ਇੱਕ ਵਿਅਕਤੀ ਦੀ ਮਾਤਾ ਦੀ ਮੌਤ ਹੋ ਗਈ ਸੀ, ਜੋ ਰਾਮਪੁਰਾ ਵਿਖੇ ਇਹ ਸਾਰਾ ਪਰਿਵਾਰ ਸੰਸਕਾਰ ਤੇ ਗਿਆ ਹੋਇਆ ਸੀ, ਤਾਂ ਪਿੱਛੋਂ ਚੋਰਾਂ ਵੱਲੋਂ ਇਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਬਾਹਰਲੇ ਗੇਟ ਦੇ ਉੱਪਰ ਦੀ ਲੰਘ ਕੇ ਇਹ ਚੋਰ ਅੰਦਰ ਆਏ ਤਾਂ ਇਹਨਾਂ ਵੱਲੋਂ ਅੰਦਰਲਾ ਦਰਵਾਜ਼ੇ ਦਾ ਤਾਲਾ ਜਿਹੜਾ ਉਹ ਤੋੜਿਆ ਗਿਆ। ਤਾਂ ਜਦ ਇਸ ਸੰਬੰਧੀ ਪੜੋਸੀਆਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਅੰਦਰ ਹੀ ਦਰਵਾਜ਼ਾ ਖੁੱਲ੍ਹਿਆ ਪਿਆ, ਤਾਂ ਉਹਨਾਂ ਨੇ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਅਤੇ ਪਤਾ ਲੱਗਿਆ ਕਿ ਇਹਨਾਂ ਦੇ ਘਰ ਦੇ ਅੰਦਰ ਕੋਈ ਵੀ ਨਹੀਂ ਹੈ ਤੇ ਉਹਨਾਂ ਦੇ ਘਰ ਦੇ ਅੰਦਰ ਚੋਰੀ ਹੋ ਚੁੱਕੀ ਹੈ। ਇਸ ਨੂੰ ਲੈ ਕੇ ਉਹ ਵਰਧਮਾਨ ਚੌਂਕੀ ਵਿਖੇ ਪਹੁੰਚੇ ਅਤੇ ਉਹਨਾਂ ਵੱਲੋਂ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਆਪਣੀ ਦਿੱਤੀ ਗਈ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੇ ਘਰ ਦੇ ਅੰਦਰੋਂ 1.5 ਤੋਲੇ ਦੇ ਲਗਭਗ ਸੋਨਾ ਸੀ ਜਿਹੜਾ ਉਹ ਚੋਰਾਂ ਵੱਲੋਂ ਚੋਰੀ ਕੀਤਾ ਗਿਆ ਤੇ ਨਾਲ ਜਿਹੜੀ ਚਾਂਦੀ ਹੈ ਉਹ ਚੋਰੀ ਕੀਤੀ ਗਈ ਹੈ। ਦੇਖ ਲਓ ਤਸਵੀਰਾਂ ਦੇ ਵਿੱਚ, ਵਰਧਮਾਨ ਚੌਂਕੀ ਦੀ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਮਾਮਲਾ ਬਠਿੰਡਾ ਦੇ ਊਧਮ ਸਿੰਘ ਨਗਰ ਦਾ ਹੈ, ਜਿੱਥੇ ਇੱਕ ਪਰਿਵਾਰ ਇੱਕ ਬਜ਼ੁਰਗ ਮਾਤਾ ਦੇ ਸੰਸਕਾਰ ਤੇ ਗਿਆ ਹੋਇਆ ਸੀ, ਤਾਂ ਪਿੱਛੋਂ ਚੋਰਾਂ ਵੱਲੋਂ ਇਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਇਹਨਾਂ ਦੇ ਘਰ ਦੇ ਅੰਦਰੋਂ ਲੱਖਾਂ ਰੁਪਏ ਦੇ ਗਹਿਣੇ ਨੇ ਜਿਹੜੇ ਉਹ ਚੋਰੀ ਕੀਤੇ ਗਏ ਨੇ। ਹੁਣ ਪੁਲਿਸ ਇਸ ਸੰਬੰਧੀ ਆ ਗਿਆ, ਜਿਨ੍ਹਾਂ ਵੱਲੋਂ ਪਰਿਵਾਰਕ ਮੈਂਬਰਾਂ ਦੇ ਬਿਆਨ ਲਿਖੇ ਗਏ ਹੈ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਬਾਅਦ ਦੀਆਂ ਗੱਲਾਂ ਨੇ, ਲੇਕਿਨ ਇੱਕ ਵਾਰੀ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਪਰਿਵਾਰਕ ਮੈਂਬਰ, ਪੜੋਸੀ ਅਤੇ ਇੱਥੇ ਪਹੁੰਚੀ ਥਾਣਾ ਵਰਧਮਾਨ ਚੌਂਕੀ ਦੀ ਪੁਲਿਸ ਦੇ ਏਐਸਆਈ ਇਸ ਸੰਬੰਧੀ ਕੀ ਕਹਿੰਦੇ ਹਨ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਮਹੱਲਾ ਹੈ?
ਊਧਮ ਸਿੰਘ ਨਗਰ।
ਕੀ ਨਾਮ ਤੁਹਾਡਾ?
ਮੀਤਾ ਰਾਣੀ।
ਕੀ ਹੋਇਆ ਕੀ ਅੱਜ?
ਸਾਡੇ ਗੁਆਂਢੀਆਂ ਦੇ ਤਾਲੇ ਟੁੱਟੇ ਹੋਏ ਸੀ।
ਫਿਰ ਕੀ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ?
ਜੀ, ਮੈਂ ਡਿਊਟੀ ਤੋਂ ਆ ਰਹੀ ਸੀ।
ਫਿਰ?
ਉਹ ਮੇਰੀ ਅਚਾਨਕ ਨਿਗਾਹ ਪੈ ਗਈ।
ਫਿਰ ਕਿਸ ਤਰ੍ਹਾਂ?
ਫਿਰ ਮੈਂ ਦੇਖਿਆ ਤੇ ਮੈਂ ਆਪਣੇ ਹਸਬੰਡ ਨੂੰ ਉਠਾਇਆ। ਮੈਂ ਕਿਹਾ ਵੀ ਇਹਨਾਂ ਦੇ ਗੁਆਂਢੀਆਂ ਦੇ ਨਾ ਵੀ ਦਰਵਾਜ਼ਾ ਖੁੱਲ੍ਹਾ ਹੈ, ਤੇ ਪਿਛਲੇ ਪਾਸੇ ਦੇਖਿਆ ਤੇ ਉਹ ਕਹਿੰਦੇ ਵੀ ਦੂਜਾ ਵੀ ਤਾਲਾ ਟੁੱਟਿਆ ਪਿਆ ਸੀ। ਜਦੋਂ ਮੈਂ ਦੇਖਿਆ ਤੇ ਫਿਰ ਇਹਨਾਂ ਨੂੰ ਉਠਾਇਆ, ਇਹਨਾਂ ਨੇ ਗੁਆਂਢੀਆਂ ਇਹਨਾਂ ਨੂੰ ਫੋਨ ਕੀਤਾ।
ਇਹ ਕਿੱਥੇ ਗਏ ਸੀ?
ਇਹ ਮਰਗ ਤੇ ਗਏ ਹੋਏ ਸੀ, ਇਹਨਾਂ ਦੀ ਮੰਮੀ ਦੀ ਐਕਸਪਾਇਰ ਹੋ ਗਈ, ਵੀਰ ਜੀ ਦੀ।
ਫਿਰ ਉਹਦੇ ਬਾਅਦ ਥਾਣੇ ਗਏ ਤੁਸੀਂ?
ਹਾਂਜੀ, ਅਬ ਮੈਂ ਨਹੀਂ ਗਈ ਥਾਣੇ।
ਥਾਣੇ ਵਾਲੇ ਕੀ ਕਹਿੰਦੇ ਫਿਰ, ਆਏ ਜੀ ਥਾਣੇ ਵਾਲੇ?
ਇਹ ਇੰਨਾ ਕੁਝ ਮੈਨੂੰ ਨਹੀਂ ਪਤਾ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪ੍ਰੇਮ ਕੁਮਾਰ ਹੈ ਜੀ।
ਕਿਹੜਾ ਮਹੱਲਾ?
ਇਹ ਊਧਮ ਸਿੰਘ ਨਗਰ, ਗਲੀ ਨੰਬਰ 2 ਹੈ ਜੀ।
ਕੀ ਮਾਮਲਾ ਹੈ ਜਿਹੜਾ ਚੋਰੀ ਹੋਈ, ਕਿੰਨਾ ਕੁ ਸਮਾਂ?
ਚੋਰੀ ਇਹਨਾਂ ਦੇ ਵੀ 2 ਤੋਲੇ ਸੋਨਾ ਹੈ ਚੋਰੀ ਹੋ ਗਿਆ, 450 500 ਗ੍ਰਾਮ ਚਾਂਦੀ ਸੀਗੀ ਜੀ।
ਕਿਸ ਤਰ੍ਹਾਂ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਜੀ, ਮੈਂ ਨਾਈਟ ਡਿਊਟੀ ਕਰਕੇ ਆਇਆ ਸੀਗਾ, ਸੁੱਤਾ ਪਿਆ ਸੀਗਾ। ਮਿਸਿਸ ਮੇਰੇ 12:30 ਪੌਣੇ 1 ਵਜੇ ਆਏ ਮੇਰੇ ਕੋਲ, ਉੱਪਰ ਉਠਾਇਆ ਮੈਨੂੰ ਵੀ ਇਸ ਤਰ੍ਹਾਂ ਗੁਆਂਢੀਆਂ ਦੇ ਨਾ ਤਾਲੇ ਖੁੱਲੇ ਪਏ ਆ।
ਦਰਵਾਜ਼ੇ ਖੁੱਲੇ ਹੋਏ ਆ। ਜਦੋਂ ਮੈਂ ਦੇਖਿਆ ਬਾਹਰੋਂ ਤੇ ਇਹਦਾ ਤਾਲਾ ਟੁੱਟਿਆ ਹੋਇਆ ਸੀ, ਬਾਹਰ ਭਿੜਿਆ ਹੋਇਆ ਸੀਗਾ ਤੇ ਜਿਹੜਾ ਲੈਣ ਦੇ ਸਾਈਡ ਦਰਵਾਜ਼ਾ ਉਹ ਅੱਧਾ ਖੁੱਲਾ ਹੋਇਆ ਸੀਗਾ ਜੀ। ਉਸ ਤੋਂ ਬਾਅਦ ਮੈਂ ਫਿਰ ਇਹਨਾਂ ਨੂੰ ਫੋਨ ਕੀਤਾ ਭਾਈ ਸਾਹਿਬ ਨੂੰ।
ਇਹ ਕਿੱਥੇ ਗਏ ਸੀ?
ਇਹ ਰਾਮਪੁਰੇ ਗਏ ਹੋਏ ਸੀ, ਇਹਨਾਂ ਦੀ ਮਾਤਾ ਦੀ ਡੈਥ ਹੋ ਗਈ ਸੀਗੀ ਤੇ ਕੱਲ ਸੰਸਕਾਰ ਸੀਗਾ ਤੇ ਅੱਜ ਫੁੱਲ ਚੁਗ ਰਹੇ ਸੀਗੇ। ਫਿਰ ਇਹਨਾਂ ਨੂੰ ਫੋਨ ਕੀਤਾ, ਇਹ ਆਏ ਸਾਡੇ।
ਫਿਰ ਉਹ ਤੋਂ ਬਾਅਦ ਥਾਣੇ ਗਏ?
ਹਾਂ, ਰਿਪੋਰਟ ਕਰਨ ਗਈ ਸੀ। ਉੱਥੇ ਸਾਨੂੰ 1.5-2 ਘੰਟੇ ਰੱਖਿਆ, ਕਹਿੰਦੇ ਅਸੀਂ ਆਵਾਂਗੇ, ਦੇਖਾਂਗੇ, ਅਜੇ ਤਾਂ ਟਾਈਮ ਨਹੀਂ ਆ। ਹੁਣ ਜਾ ਕੇ ਆਏ ਆ, ਮੁਲਾਜ਼ਮ ਆ ਕੇ ਗਏ ਆ ਹੁਣ।
1.5-2 ਘੰਟੇ ਕਾ ਉੱਥੇ ਰੱਖਿਆ, ਬਿਠਾ ਕੇ ਰੱਖਿਆ?
ਹਾਂ, ਉੱਥੇ ਉਹ ਥੋੜੇ ਹੋਰ ਕਿਸੇ ਦੀ ਕੰਪਲੇਂਟ ਲਿਖ ਰਹੇ ਸੀਗੇ, ਤਾਂ ਫਿਰ ਟਾਈਮ ਲੱਗ ਗਿਆ। ਤੇ ਹੁਣ ਮੁਲਾਜ਼ਮ ਹੋ ਕੇ ਗਿਆ, ਮੌਕਾ ਦੇਖ ਕੇ ਗਿਆ ਸਾਰਾ, ਕਹਿੰਦੇ ਜੋ ਵੀ ਇਹ ਦੇਸੀ ਬਣਦੀ ਕਾਰਵਾਈ ਕਰਾਂਗੇ, ਸਵੇਰ ਨੂੰ ਆ ਕੇ ਫਿਰ ਦੇਖਾਂਗੇ, ਆਂਢ ਗੁਆਂਢ ਤੋਂ ਸਟਾਰਟ ਕਰਾਂਗੇ।
ਜੀ ਭਾਈ, ਕੀ ਨਾਮ ਹੈ ਤੁਹਾਡਾ?
ਸੁਮਨ ਦੇਵੀ ਜੀ।
ਕਿਹੜਾ ਏਰੀਆ ਹੈ?
ਊਧਮ ਸਿੰਘ ਨਗਰ 2 ਨੰਬਰ ਗਲੀ।
ਕੀ ਹੋਇਆ ਕੀ ਹੈ ਜੀ?
ਅੱਜ ਚੋਰੀ ਹੋ ਗਈ ਜੀ ਸਾਡੇ।
ਕਿਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਹੋ ਗਿਆ ਜੀ, 1.5 ਤੋਲਾ ਸੋਨਾ ਸੀਗਾ ਤੇ ਅੱਧਾ ਕਿਲੋ ਚਾਂਦੀ ਸੀ।
ਤੁਸੀਂ ਕਿੱਥੇ ਸੀਗੇ?
ਅਸੀਂ ਮਾਤਾ ਦੇ ਸਾਡੇ, ਮੇਰੇ ਸੱਸ ਦਾ ਡੈਥ ਹੋ ਗਈ ਜੀ।
ਕਿਹੜੀ ਜਗ੍ਹਾ ਤੇ?
ਰਾਮਪੁਰਾ ਫੂਲ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਸਾਡੇ ਗਵਾਂਢੀਆਂ ਨੇ ਫੋਨ ਕੀਤਾ ਸੀ। ਉਹ ਕਹਿੰਦੇ ਵੀ ਤੁਹਾਡੇ ਜਿੰਦੇ ਟੁੱਟੇ ਪਏ ਆ, ਵੀ ਤੁਸੀਂ ਆ ਕੇ ਦੇਖੋ।
ਫਿਰ ਕਿੰਨਾ ਕੁ ਨੁਕਸਾਨ ਹੋ ਗਿਆ? ਨੁਕਸਾਨ ਕਿੰਨਾ ਕੁ ਹੋ ਗਿਆ ਤੁਹਾਡਾ?
ਨੁਕਸਾਨ 2 ਲੱਖ ਦਾ ਹੈਗਾ ਜੀ।
ਭਾਈ, ਕੀ ਨਾਮ ਹੈ ਤੁਹਾਡਾ?
ਸੁਰੇਸ਼ ਕੁਮਾਰ।
ਕਿਹੜਾ ਮਹੱਲਾ ਹੈ?
ਊਧਮ ਨਗਰ 2 ਨੰਬਰ ਕੋਲ।
ਕੀ ਮਾਮਲਾ ਕੀ ਹੋਇਆ?
ਮਾਮਲਾ ਕੀ, ਮੇਰੇ ਮਾਤਾ ਜੀ ਦੀ ਡੈਥ ਹੋ ਗਈ ਸੀ ਤੇ ਅੱਜ ਫੁੱਲ ਚੁਗਣ ਗਏ ਸੀ। ਫੁੱਲ ਚੁੱਕ ਕੇ ਮੈਂ ਘਰੇ ਆਇਆ ਤੇ ਇਹਨਾਂ ਨੇ ਦੇਖਿਆ ਗਵਾਂਢੀਆਂ ਨੇ ਸਾਡੇ ਨੇ, ਤੇ ਵੀ ਐਂ ਕਰਕੇ ਵੀ ਤੁਹਾਡੇ ਜਿੰਦੇ ਖੁੱਲੇ ਪਏ ਆ। ਤੇ ਉੱਥੋਂ ਜਾ ਕੇ ਫਿਰ ਅਸੀਂ ਇੱਧਰ ਦੇਖਿਆ, ਆ ਮੁੰਡੇ ਆਏ, ਇਹਨਾਂ ਨੇ ਦੇਖਿਆ ਵੀ ਤਾਂ ਅੰਦਰ ਵੀ ਆਇਆ ਕਰਕੇ ਵੀ ਟੁੱਟੇ ਪਏ ਆ ਸਮਾਨ। ਫਿਰ ਅਸੀਂ ਉਰੇ ਪਹੁੰਚੇ, ਦੇਖੇ ਤੇ ਫੋਨ ਕੀਤਾ ਇਹਨਾਂ ਪੁਲਿਸ ਵਾਲਿਆਂ ਕੋਲ ਵੀ ਆ ਕੇ ਵੇਖ ਕੇ ਆਣ।
ਤੇ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਆਏ ਨਹੀਂ, ਪਹਿਲਾਂ ਤਾਂ ਜਵਾਬ ਹੀ ਦਿੱਤਾ ਉਹਨਾਂ ਨੇ ਵੀ ਟਾਈਮ ਹੈ ਨਹੀਂ ਸਾਡੇ ਕੋਲ। ਫਿਰ ਅਸੀਂ ਪੱਤਰਕਾਰ ਨੂੰ ਯਾਨੀ ਕਿ ਬੁਲਾਇਆ, ਉਹਨਾਂ ਨੇ ਆਪਣੀ ਕਾਰਵਾਈ ਕੀਤੀ, ਉਹਨਾਂ ਨੇ ਜਦ ਗੱਲਬਾਤ ਕੀਤੀ ਫੇਰ ਆਏ ਆ ਜੀ।
ਅਲਮਾਰੀਆਂ ਤੋੜੀਆਂ ਗਈਆਂ?
ਹਾਂ, ਅਲਮਾਰੀ ਤੋੜੀ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਹੋਇਆ?
ਨੁਕਸਾਨ ਜੀ ਹੋ ਗਿਆ 2-2.5 ਲੱਖ ਦਾ ਜੀ।
ਕੀ ਕੁਛ ਲੈ ਕੇ ਗਏ?
ਦੋ ਪਜੇਮਾ ਨੇ, ਦੋ ਛਾਪਾਂ ਨੇ।
ਕਿੰਨਾ ਸੋਨਾ ਸੀਗਾ?
ਸੋਨਾ 1.5 ਕੁ ਤੋਲਾ ਸੋਨਾ ਸੀਗਾ, ਦੋ ਹੀ ਲਾ ਲਓ, ਬਾਕੀ ਕੋਕੇ ਵੀ ਸੀਗੇ ਜੀ ਤੇ ਦੋ ਪਜੇਮਾਂ ਨੇ।
ਪੈਸੇ ਪੂਸੇ ਕੋਈ?
ਪੈਸੇ ਹੈ ਨਹੀਂ ਸੀ।
ਹੁਣ ਪੁਲਿਸ ਆ ਗਈ ਸੀ?
ਹਾਂਜੀ, ਪੁਲਿਸ ਆ ਗਈ।
ਦੇਖ ਕੇ ਕੀ ਕਹਿੰਦੀ ਪੁਲਿਸ?
ਪੁਲਿਸ ਕਹਿੰਦੇ ਕਾਰਵਾਈ ਕਰਾਂਗੇ ਸਵੇਰੇ।
ਕੀ ਨਾਮ ਹੈ ਤੁਹਾਡਾ?
ਸ਼ਿਵਰਾਜ ਸਿੰਘ ਏਐਸਆਈ ਚੌਕੀ ਵਰਧਮਾਨ ਤੋਂ।
ਕੀ ਮਾਮਲਾ ਜਿੱਥੇ?
ਇਹ ਮਾਮਲਾ ਇਹ ਨਾ ਜਿੱਥੇ ਆਏ ਦੇਖਿਆ ਮੌਕਾ, ਚੋਰੀ ਹੋਇਆ ਸਮਾਨ। ਇਹ ਆਪੇ ਜਿਹੜੇ ਦਜਵਾਨੀ ਆਪਦੇ ਦੱਸ ਰਹੇ ਆ ਵੀ ਇੱਕ ਤਾਂ 2 ਤੋਲੇ ਸੋਨਾ ਦੇ ਆ ਤੇ ਕੁਝ ਪਰਸੈਂਟ ਚਾਂਦੀ ਆ ਇਹਦੇ, ਮੰਨ ਲਓ ਇਹ ਆ ਇਹਦੇ।
ਕਿਹੜਾ ਏਰੀਆ ਕਿਹੜਾ ਏਰੀਆ ਹੈ?
ਹੈ ਜੀ? ਇਹ ਊਧਮ ਸਿੰਘ ਨਗਰ ਗਲੀ ਨੰਬਰ 2।
ਕਿਸ ਤਰ੍ਹਾਂ ਤੁਹਾਡੇ ਵੱਲੋਂ ਵੀ ਆਪਾਂ ਤਿਆਰੀ ਕਰ ਰਹੇ?
ਹਾਂਜੀ, ਕਾਰਵਾਈ ਆਪਾਂ ਮੌਕਾ ਦੇਖ ਲਿਆ, ਫਿਰ ਉਸ ਹਿਸਾਬ ਨਾਲ ਕਾਰਵਾਈ ਸਵੇਰੇ ਕਰਾਂਗੇ। ਚੈੱਕ ਚੁੱਕ ਕਰਾਂਗੇ, ਕੈਮਰੇ ਚੈੱਕ ਕਰਾਂਗੇ, ਕੋਈ ਆਂਢ ਗੁਆਂਢ ਚੋਂ ਕੋਈ ਬੰਦੇ ਸ਼ੱਕੀ ਹੋਏ ਤਾਂ ਫਿਰ ਚੈੱਕ ਕਰਾਂਗੇ ਸਾਰੇ।